ਜਿਹੜੇ ਲੋਕ ਮਤਲਬ ਨਿਰਦੋਸ਼ ਨੇ, ਜਿਹੜੇ ਤਾਂ ਜ- ਨਸ਼ਾ ਵੇਚਦੇ ਨੇ, ਕਰਦੇ ਨੇ, ਉਹ ਤਾਂ ਅੰਦਰ ਕੀਤੇ ਹੋਏ ਨੇ, ਉਹਨਾਂ ਲਈ ਤਾਂ ਜਥੇਬੰਦੀ ਕਦੇ ਵੀ ਨਹੀਂ ਆਈ, ਨਾ ਪੰਚਾਇਤ ਆਉਂਦੀ ਹੈ। ਜਿਹੜੇ ਨੂੰ ਨਜਾਇਜ਼ ਫੜਦੇ ਨੇ, ਸੀ ਉਹਨਾਂ ਨੂੰ ਕਹਿ ਗਏ ਸੀ ਵੀ ਇਹ ਬੰਦੇ ਨਹੀਂ ਖਾਣ ਪੀਣ ਵਾਲੇ, ਉਹਨਾਂ ਦਾ ਡੋਪ ਟੈਸਟ ਆ, ਉਹ ਵੀ ਨੈਗੇਟਿਵ ਆਇਆ। ਤੇ ਜਦੋਂ ਅਸੀਂ ਇਹਨਾਂ ਦੇ ਉਹ ਮਤਲਬ ਐਸਪੀਡੀ ਸਾਹਿਬ ਨੂੰ ਵੀ ਮਿਲੇ ਤੇ ਮਤਲਬ ਐਸਐਚਓ ਨੂੰ ਵੀ ਮਿਲ ਕੇ ਗਏ, ਉਹ ਕਹਿੰਦੇ ਪੰਚਾਇਤ ਤੋਂ ਲਿਖਾ ਕੇ ਦੇ ਜਾਓ ਵੀ ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਛੱਡ ਦਿੰਦੇ ਹਾਂ ਜੇ ਪੰਚਾਇਤ ਕਹਿੰਦੀ ਹੈ। ਅਸੀਂ ਪੰਚਾਇਤ ਤੋਂ ਵੀ ਮਤਾ ਪਵਾ ਕੇ ਦੇ ਗਏ। ਅੱਜ ਫੇਰ ਸਵੇਰੇ ਇਹਨਾਂ ਨੇ ਇੱਕ ਇੰਨੀ ਘਟੀਆ ਹਰਕਤ ਕੀਤੀ। ਇੱਕ ਬੀਬੀ ਹੈ ਇੱਥੋਂ ਦੀ, ਆਪਣੇ ਦਤਾਲ ਪਿੰਡ ਦੀ, ਵਿਧਵਾ ਹੈਗੀ, ਉਹਦੇ ਘਰ ਵਾਲੇ ਦੀ ਡੈਥ ਹੋਈ ਹੈ। ਉਹਦੇ ਛੋਟੇ ਛੋਟੇ ਬੱਚੇ ਪਏ ਹੋਏ ਸੀਗੇ ਬੈੱਡ ਮੰਜੇ ਦੇ ਬੈੱਡ ਦੇ ਉੱਪਰ, ਉਹਨਾਂ ਤੋਂ ਕੰਬਲ ਚੱਕ ਚੱਕ ਕੇ ਸਿੱਟੇ ਨੇ ਇੰਨੇ। ਫਿਰ ਉਹ ਉਸੇ ਜਥੇਬੰਦੀ ਵਾਲੇ ਬੰਦਿਆਂ ਨੂੰ ਉਹਨਾਂ ਨੇ ਬੁਲਾਇਆ, ਉਹ ਗਏ ਤੇ ਐਸਐਚਓ ਸਾਹਿਬ ਕਹਿੰਦੇ ਨੇ, ਲੈ ਹੁਣ ਅਸੀਂ ਜਥੇਬੰਦੀ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਮ ਸੇ ਕਮ ਜਿਹੜਾ ਬੰਦਾ ਸਾਨੂੰ ਸਾਡੇ ਪਿੰਡ ਦੇ ਬੰਦਿਆਂ ਦਾ ਪਤਾ ਹੁੰਦਾ ਕਿਹੜਾ ਕਰਦਾ, ਕਿਹੜਾ ਨਹੀਂ ਕਰਦਾ, ਜਿਹੜਾ ਕਰਦਾ ਉਹਨਾਂ ਦੇ ਅਸੀਂ ਜਾਂਦੇ ਨਹੀਂ। ਸਾਨੂੰ ਪਤਾ ਵੀ ਗੈਰ ਕਾਨੂੰਨੀ ਕੰਮ ਆ, ਨਸ਼ਾ ਵੇਚਣਾ ਜਾਂ ਨਸ਼ਾ ਮਤਲਬ ਅ, ਕਿਸੇ ਨੂੰ ਨੂੰ ਲਾਉਣਾ ਨਸ਼ਿਆਂ ਤੇ ਬਹੁਤ ਗਲਤ ਕੰਮ ਹੁੰਦਾ ਹੈ। ਪਰ ਜਿਹੜੇ ਲੋਕ ਸਾਨੂੰ ਪਿੰਡਾਂ 'ਚ ਪਤਾ ਹੁੰਦਾ, ਜਿਹੜੇ ਲੋਕ ਇਹ ਕੰਮ ਨਹੀਂ ਕਰਦੇ, ਉਹਨਾਂ ਦੇ ਹੱਕ 'ਚ ਅਸੀਂ ਖੜਦੇ ਹਾਂ। ਅਸੀਂ ਜ- ਉੱਥੇ ਦੇ- ਉਹਨਾਂ ਦੇ ਮਤਲਬ ਅਸੀਂ ਜਾਨਵਰ ਲਈ ਵੀ ਤਿਆਰ ਹੁੰਦਾ, ਉਹਨਾਂ ਲੋਕਾਂ ਲਈ ਅਸੀਂ ਡਟ ਕੇ ਖੜੇ ਹਾਂ ਤੇ ਖੜੇ ਰਵਾਂਗੇ।